ਸਤਿ ਸ਼੍ਰੀ ਅਕਾਲ, ਫਟਾਫਟ ਖਬਰਾਂ ਵਿੱਚ ਤੁਹਾਡਾ ਸਵਾਗਤ ਹੈ। ਆਓ ਨਜ਼ਰ ਮਾਰਦੇ ਹਾਂ ਅੱਜ ਦੀਆਂ ਦਸ ਵੱਡੀਆਂ ਖਬਰਾਂ ਤੇ। ਪੰਜਾਬ 'ਚ ਝੋਨੇ ਦੀ ਪੂਸਾ ਚੁਤਾਲੀ ਦੀ ਕਿਸਮ ਤੇ ਲਗਾਈ ਗਈ ਰੋਕ। ਪੰਜਾਬ ਸਰਕਾਰ ਨੇ ਲਿਆ ਸਖਤ ਫੈਸਲਾ। ਧਰਤੀ ਹੇਠਲਾ ਪਾਣੀ ਬਚਾਉਣ ਦੇ ਲਈ ਲਗਾਤਾਰ ਖੇਤੀਬਾੜੀ ਯੂਨੀਵਰਸਿਟੀ ਕਰ ਰਹੀ ਹੈ ਸਿਫਾਰਸ਼ਾਂ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁੱਖ ਖਜ਼ਾਨਚੀ ਨੇ ਕੀਤੀ ਖੁਦਕੁਸ਼ੀ, ਨਹਿਰ ਦੇ ਵਿੱਚ ਛਾਲ ਮਾਰ ਕੇ ਦਿੱਤੀ ਜਾਨ। ਤਰਸੇਮ ਸਿੰਘ ਨੇ ਕੀਤੀ ਖੁਦਕੁਸ਼ੀ, ਪਿਛਲੇ ਤੇਈ ਸਾਲਾਂ ਤੋਂ ਸੀ sgpc ਮੁਲਾਜ਼ਮ। ਪੰਜਾਬ ਦੇ ਵਿੱਚ ਮੁੜ ਤੋਂ ਹੋਇਆ ਵੱਡਾ ਬਲਾਸਟ। ਗੁਰਦਾਸਪੁਰ ਦੇ ਨੇੜੇ ਸਰਹੱਦੀ ਇਲਾਕੇ ਦੇ ਵਿੱਚ ਆਈਈਡੀ ਦਾ ਬਲਾਸਟ। ਸਰਹੱਦ ਨੇੜੇ ਲੁਕੋਇਆ ਹੋਇਆ ਸੀ ਆਈਈਡੀ, ਬੀਐਸਐਫ ਦਾ ਇੱਕ ਜਵਾਨ ਹੋਇਆ ਗੰਭੀਰ ਜ਼ਖਮੀ। ਤਖਤ ਸ੍ਰੀ ਦਮਦਮਾ ਸਾਹਿਬ ਦੇ ਨਵੇਂ ਜਥੇਦਾਰ ਦੀ ਹੋਈ ਤਾਜਪੋਸ਼ੀ। ਬਾਬਾ ਟੇਕ ਸਿੰਘ ਧਨੌਲਾ ਨੇ ਸਾਂਭਿਆ ਅਹੁਦਾ। ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਵੀ ਤਾਜਪੋਸ਼ੀ ਮੌਕੇ ਰਹੇ ਮੌਜੂਦ। ਵਿਸਾਖੀ ਮੌਕੇ ਤਖਤ ਸ੍ਰੀ ਦਮਦਮਾ ਸਾਹਿਬ ਹੋਣੇ ਹਨ ਵੱਡੇ ਧਾਰਮਿਕ ਪ੍ਰੋਗਰਾਮ। ਇੱਕ ਹੋਰ ਪਾਸਟਰ ਤੇ ਹੋਇਆ ਐਕਸ਼ਨ। ਪਾਸਟਰ ਜਸ਼ਨ ਗਿੱਲ ਨੇ ਕੋਰਟ ਦੇ ਵਿੱਚ ਕੀਤਾ ਖੁਦ ਸਰੈਂਡਰ। ਪਾਸਟਰ ਜਸ਼ਨ ਗਿੱਲ ਤੇ ਲੱਗੇ ਹਨ ਰੇਪ ਦੇ ਗੰਭੀਰ ਇਲਜ਼ਾਮ। ਪੁਲਿਸ ਲਗਾਤਾਰ ਕਰ ਰਹੀ ਸੀ ਭਾਲ। ਐਮਪੀ ਅੰਮ੍ਰਿਤਪਾਲ ਸਿੰਘ ਦੇ ਇੱਕ ਹੋਰ ਸਾਥੀ ਤੋਂ ਹਟਿਆ ਐਨਐਸਏ। ਪਪਲਪ੍ਰੀਤ ਸਿੰਘ ਨੂੰ ਡਿਬਰੂਗੜ੍ਹ ਜੇਲ੍ਹ ਤੋਂ ਪੰਜਾਬ ਲਿਆਵੇਗੀ ਪੰਜਾਬ ਪੁਲਿਸ। ਵਾਰਿਸ ਪੰਜਾਬ ਦੇ ਸੋਸ਼ਲ ਮੀਡੀਆ ਹੈਂਡਲਰ ਸੀ ਪੱਪਲਪ੍ਰੀਤ ਸਿੰਘ। ਕਰਨਲ ਬਾਠ ਦੀ ਕੁੱਟਮਾਰ ਮਾਮਲੇ ਦੇ ਵਿੱਚ ਇੰਸਪੈਕਟਰ ਰੌਣੀ ਸਿੰਘ ਦੀ ਜ਼ਮਾਨਤ ਅਰਜ਼ੀ ਕੋਰਟ ਨੇ ਕੀਤੀ ਰੱਦ। ਚੰਡੀਗੜ੍ਹ ਪੁਲਿਸ ਨਹੀਂ ਪੇਸ਼ ਕਰ ਸਕੀ ਰਿਪੋਰਟ। ਅਗਲੀ ਸੁਣਵਾਈ ਹੁਣ ਗਿਆਰਾਂ ਅਪ੍ਰੈਲ ਵੀਹ ਸੌ ਪੱਚੀ ਨੂੰ ਹੋਵੇਗੀ। ਡੇਰਾ ਸੱਚਾ ਸੌਦਾ ਮੁਖੀ ਰਾਮ ਰਹੀਮ ਮੁੜ ਤੋਂ ਜੇਲ੍ਹ ਤੋਂ ਆਇਆ ਬਾਹਰ। ਹਰਿਆਣਾ ਸਰਕਾਰ ਨੇ ਇੱਕੀ ਦਿਨਾਂ ਦੀ ਦਿੱਤੀ ਫਰਲੋ। ਰਾਮ ਰਹੀਮ ਰੋਹਤਕ ਦੀ ਸੁਨਾਰੀਆ ਜੇਲ੍ਹ ਤੋਂ ਡੇਰਾ ਸਿਰਸਾ ਦੇ ਲਈ ਹੋਇਆ ਰਵਾਨਾ। ਗੁਰਮੀਤ ਰਾਮ ਰਹੀਮ ਨੂੰ ਖੁਦ ਲੈਣ ਪਹੁੰਚੀ ਹਨੀਪ੍ਰੀਤ। ਚੰਡੀਗੜ੍ਹ ਪਾਸਪੋਰਟ ਸੇਵਾ ਕੇਂਦਰ ਦੇ ਵਿੱਚ ਸਰਵਰ ਹੋਇਆ ਡਾਊਨ। ਲੋਕਾਂ ਨੂੰ ਕਰਨਾ ਪਿਆ ਭਾਰੀ ਮੁਸ਼ਕਲਾਂ ਦਾ ਸਾਹਮਣਾ। ਚਾਰ ਚਾਰ ਘੰਟੇ ਤੱਕ ਲੋਕਾਂ ਨੂੰ ਕਰਨਾ ਪਿਆ ਇੰਤਜ਼ਾਰ। ਭਾਜਪਾ ਆਗੂ ਮਨੋਰੰਜਨ ਕਾਲੀਆ ਦੇ ਘਰ ਦੇ ਉੱਪਰ ਗ੍ਰਨੇਡ ਅਟੈਕ ਕਰਨ ਮਾਮਲੇ ਦੇ ਵਿੱਚ ਮੁਲਜ਼ਮਾਂ ਨੂੰ ਪੇਸ਼ੀ ਦੇ ਲਈ ਅਦਾਲਤ ਦੇ ਵਿੱਚ ਕੀਤਾ ਗਿਆ ਪੇਸ਼। ਅਦਾਲਤ ਨੇ ਦੋਹਾਂ ਮੁਲਜ਼ਮਾਂ ਨੂੰ ਛੇ ਦਿਨਾਂ ਦੇ ਲਈ ਪੁਲਿਸ ਰਿਮਾਂਡ ਤੇ ਭੇਜਿਆ। ਇਹ ਸਨ ਅੱਜ ਦੀਆਂ ਦਸ ਵੱਡੀਆਂ ਖਬਰਾਂ। ਫਿਰ ਮਿਲਾਂਗੇ ਕੁਝ ਖਾਸ ਖਬਰਾਂ ਦੇ ਨਾਲ, ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।